ਅਸੀਂ ਨਾ ਫਰੈਂਡਸ ਫਾਰਮ ਫਰੈਸ਼ ਤੇ ਫੂਡ ਖਾਣ ਆਏ ਸੀ ਤੇ ਅੰਦਰ ਬਹਿ ਕੇ ਖਾ ਰਿਹਾ ਸੀ। ਚਲੋ ਜੀ, ਅਸੀਂ ਬਿੱਲ ਦੇ ਕੇ ਤੇ ਜਾਣ ਲੱਗੇ ਤੇ ਮੈਂ ਐਕਚੁਅਲੀ ਬਾਥਰੂਮ ਕਰਨ ਗਿਆ ਤੇ ਬਾਥਰੂਮ ਦੇ ਵਿੱਚ ਨਾ ਫਲੈਸ਼ਾਂ ਦੇ ਵਿੱਚ ਹੀ ਨਾ ਚਮਚੇ ਤੇ ਕੜਛੀਆਂ ਰੱਖੀਆਂ ਹੋਈਆਂ ਸੀ। ਤੇ ਮੈਂ ਬਾਹਰ ਹੋਟਲ ਵਾਲੇ ਨੂੰ ਕਿਹਾ, ਉਹ ਕਹਿੰਦੇ ਕਿ ਨਹੀਂ ਜੀ, ਉਹਨਾਂ ਦਾ ਮਤਲਬ ਕਿ ਇਹ ਕੰਮ ਹੈ ਫਰੈਂਡ ਫਰੈਸ਼ ਵਾਲੇ ਦਾ। ਤੇ ਜਦੋਂ ਅਸੀਂ ਉਹ ਮੁੰਡੇ ਨਾਲ ਗੱਲ ਕੀਤੀ, ਚਲੋ ਮੁੰਡੇ ਨੇ ਤੇ ਚਲੋ ਕੋਈ ਗੱਲ ਨਹੀਂ, ਉਹ ਫਰੈਂਡ ਵੀ ਸਾਡਾ, ਪਰ ਅਸੀਂ ਤੇ ਗੱਲ ਕੀਤੀ ਤੇ ਨਾ ਕੀਤੀ। ਬਾਅਦ ਚੋਂ ਕਹਿੰਦੇ ਵੀ ਸਾਡੇ ਬਾਪੂ ਨੂੰ ਗਾਲਾਂ ਕੱਢੀਆਂ ਸਾਡੇ। ਬਾਕੀ ਉੱਥੇ ਸਾਰੇ ਕੈਮਰੇ ਲੱਗੇ ਹੋਏ ਆ, ਅਸੀਂ ਇਹਨਾਂ ਦੇ ਸ਼ਾਨ ਦੇ ਖਿਲਾਫ ਕੁਝ ਨਹੀਂ ਬੋਲਿਆ।
ਸਾਡਾ ਵੇਖ ਜਾ ਕੇ ਅੰਮ੍ਰਿਤਸਰ। ਉਹ ਮੇਰੀ ਅੰਮਾ ਆਪਣੀ ਕੋਠੀ ਨਹੀਂ ਉਮਰ ਦੁਕਾਨ ਹੀ।
ਕੀਤੀ ਦੇ ਨਾਲ ਇੱਕ ਬੰਦੇ ਸੀ ਇੱਥੇ, ਉਹਨਾਂ ਦੀ ਗੱਡੀ ਰਿਕਾਰਡ, ਗੱਡੀ ਦਾ ਨੰਬਰ ਵੀ ਲਿਆ ਸੀ, ਕਿਉਂਕਿ ਬਕਾਇਦਾ ਅਸੀਂ ਵੀਡੀਓ ਬਣਾ ਲਈ, ਕਿਉਂਕਿ ਸਾਡੀ ਗੱਲ ਪੈਣ ਡਿਆ ਪਈ ਸੀ।
ਵੀਡੀਓ ਬਣਾ ਲਾ, ਤੁਹਾਡੀ ਕੱਲੀ ਬਣਾ ਲੈ।
ਰਣਜੀਤ ਸਿੰਘ ਦੀ ਹਿਸਟਰੀ ਆ, ਮੈਂ ਖਾਤਾ ਵਿਖਾ ਦੂੰ ਇਹਨਾਂ ਨੂੰ।
ਉਹਨਾਂ ਦੀ ਵੀਡੀਓ ਬਣਾ, ਉਹਨਾਂ ਦੀ ਕਿਉਂ ਨਹੀਂ ਵੀਡੀਓ ਬਣਾਉਂਦਾ?
ਮੈਂ ਐਸਪੀ ਆ ਤੇ ਬਾਕੀ ਜਿਹੜੇ ਉਹ ਫਾਰਮ ਫਰੈਸ਼ ਵਾਲੇ ਸੀ, ਉਹਨਾਂ ਦੇ ਪਾਪਾ ਕਹਿੰਦੇ ਸੀ ਅਸੀਂ ਪੁਲਿਸ ਨੂੰ ਪੈਸੇ ਦਿੰਦੇ ਆ, ਐਸਪੀ ਨੂੰ ਪੈਸੇ ਦਿੰਦੇ ਆ, ਤੁਹਾਡੇ ਕੋਲ ਜੋ ਬੰਦਾ ਕਰਵਾ ਲਓ, ਸਾਡੇ ਇਦਾਂ ਹੀ ਚੱਲਦਾ। ਬੰਦਾ ਉਹ ਕਰੇ ਜਿਹੜਾ ਕਹਿੰਦਾ ਮੈਂ ਐਸਪੀ ਆ, ਮੌਕੇ ਦਾ ਐਸਪੀ ਆ, ਮੈਂ ਬਾਂਹ ਪਾ ਕੇ ਵਿਖਾ।
ਓਏ ਆ ਸਰਦਾਰ ਜੀ ਕਹਿੰਦੇ ਸ਼ਰੇਆਮ ਥਾਣੇ ਦੇ ਪੈਸੇ ਭਰਦੇ ਆ, ਥਾਣੇ ਪੈਸੇ ਭਰਦੇ ਆ, ਆਂਦੇ ਐਸਪੀ ਨੂੰ ਪੈਸੇ ਭਰਦੇ ਆ, ਵੀਡੀਓ ਰਿਕਾਰਡਿੰਗ ਸਾਡੀ ਕਿੰਨੀ ਹੋ ਗਏ, ਇਹ ਆਂਦੇ ਐਸਪੀ ਨੂੰ ਪੈਸੇ ਭਰਦੇ ਆ।
ਵੀਡੀਓ
ਹਾਂਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਇੱਥੇ?
ਸਰ, ਅਸੀਂ ਨਾ ਫਰੈਂਡਸ ਫਾਰਮ ਫਰੈਸ਼ ਤੇ ਫੂਡ ਖਾਣ ਆਏ ਸੀ ਤੇ ਅੰਦਰ ਬਹਿ ਕੇ ਖਾ ਰਿਹਾ ਸੀ। ਚਲੋ ਜੀ, ਅਸੀਂ ਬਿੱਲ ਦੇ ਕੇ ਤੇ ਜਾਣ ਲੱਗੇ ਤੇ ਜਦੋਂ ਮੈਂ ਐਕਚੁਅਲੀ ਬਾਥਰੂਮ ਕਰਨ ਗਿਆ ਤੇ ਬਾਥਰੂਮ ਦੇ ਵਿੱਚ ਨਾ ਫਲੈਸ਼ਾਂ ਦੇ ਵਿੱਚ ਹੀ ਨਾ ਚਮਚੇ ਤੇ ਕੜਛੀਆਂ ਰੱਖੀਆਂ ਹੋਈਆਂ ਸੀ। ਉਹਦੀ ਮੈਂ ਬਕਾਇਦਾ ਵੀਡੀਓ ਬਣਾ ਕੇ ਤੇ ਉਹ ਚਲੋ ਹੈ ਤੇ ਆਪਣਾ ਫਰੈਂਡ ਹੀ ਸੀ ਤੇ ਆਪਾਂ ਪ੍ਰੋਪਰ ਉਹਨੂੰ ਇਨਫੋਰਮ ਕੀਤਾ। ਪਹਿਲਾਂ ਤੇ ਮੈਂ ਬਾਹਰ ਹੋਟਲ ਵਾਲੇ ਨੂੰ ਕਿਹਾ, ਉਹ ਕਹਿੰਦੇ ਕਿ ਨਹੀਂ ਜੀ, ਉਹਨਾਂ ਦਾ ਮਤਲਬ ਕਿ ਇਹ ਕੰਮ ਹੈ ਫਰੈਂਡ ਫਰੈਸ਼ ਵਾਲੇ ਦਾ। ਉਹਨਾਂ ਨੇ ਬਾਅਦ ਚ ਬੰਦ ਮੈਂ ਥੱਲੇ ਚਲ ਗਿਆ ਜੀ। ਬਾਅਦ ਜਦੋਂ ਮੈਂ ਆਪਣੇ ਨਾਲ ਦਿਆਂ ਨੂੰ ਮੈਂ ਕਿਹਾ ਉੱਪਰ ਜਾ ਕੇ ਦੇਖੋ ਕੀ ਖਾਣ ਡਏ ਆਪਾਂ, ਤੇ ਬਾਅਦ ਚ ਕਹਿੰਦੇ ਜੀ ਤੁਸੀਂ ਝੂਠ ਬੋਲਦੇ ਜੇ। ਇੱਥੋਂ ਤੱਕ ਕਿ ਜਦੋਂ ਮੈਂ ਉੱਪਰ ਬੰਦੇ ਲੈ ਕੇ ਗਿਆ ਤੇ ਉਹ ਮੁੰਡਿਆਂ ਨੇ ਚਮਚੇ ਚੱਕ ਰਿਹਾ ਸੀ। ਫਿਰ ਮੈਂ ਉੱਥੇ ਦਿਖਾ- ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਚੱਕਣਾ ਕੋਈ ਗੱਲ ਨਹੀਂ ਹੈ। ਬਾਕੀ ਸਾਰੇ ਮੈਂ ਕਸਟਮਰ ਨੂੰ ਇਨਫੋਰਮ ਕੀਤਾ ਸਾਰਾ ਕੁਝ ਉੱਥੇ, ਸਾਰਿਆਂ ਨੇ ਜਿੰਨੇ ਕਸਟਮਰ ਉੱਥੇ ਬੈਠੇ ਉਹਨਾਂ ਨੇ ਇਨਫੋਰਮ ਵੇਖ ਲਿਆ। ਤੇ ਜਦੋਂ ਅਸੀਂ ਉਹ ਮੁੰਡੇ ਨਾਲ ਗੱਲ ਕੀਤੀ, ਚਲੋ ਮੁੰਡੇ ਨੇ ਤੇ ਚਲੋ ਕੋਈ ਗੱਲ ਨਹੀਂ, ਉਹ ਫਰੈਂਡ ਵੀ ਸਾਡਾ, ਪਰ ਅਸੀਂ ਤੇ ਗੱਲ ਕੀਤੀ ਤੇ ਨਾ ਕੀਤੀ। ਬਾਅਦ ਚੋਂ ਕਹਿੰਦੇ ਵੀ ਸਾਡੇ ਬਾਪੂ ਨੂੰ ਗਾਲਾਂ ਕੱਢੀਆਂ ਸਾਡੇ। ਬਾਕੀ ਉੱਥੇ ਸਾਰੇ ਕੈਮਰੇ ਲੱਗੇ ਹੋਏ ਆ, ਅਸੀਂ ਇਹਨਾਂ ਦੇ ਸ਼ਾਨ ਦੇ ਖਿਲਾਫ ਕੁਝ ਨਹੀਂ ਬੋਲਿਆ, ਪਰ ਇਹਨਾਂ ਨੇ ਸਾਡੇ ਗੱਲ ਵੀ ਪੈਣ ਦੀ ਕੋਸ਼ਿਸ਼ ਕੀਤੀ। ਤੇ ਨਾਲ ਇੱਕ ਬੰਦੇ ਸੀ ਇੱਥੇ, ਉਹਨਾਂ ਦੀ ਗੱਡੀ ਰਿਕਾਰਡ, ਗੱਡੀ ਦਾ ਨੰਬਰ ਵੀ ਲਿਆ ਸੀ, ਕਿਉਂਕਿ ਬਕਾਇਦਾ ਅਸੀਂ ਵੀਡੀਓ ਬਣਾ ਲਈ, ਕਿਉਂਕਿ ਸਾਡੇ ਗੱਲ ਪੈਣ ਡਿਆ ਪਈ ਸੀ। ਤੇ ਐਕਚੁਅਲੀ ਉਹ ਕਹਿੰਦਾ ਸੀ ਕਿ ਅਸੀਂ ਐਸਪੀ, ਮੈਂ ਐਸਪੀ ਆ, ਤੇ ਬਾਕੀ ਜਿਹੜੇ ਉਹ ਫਾਰਮ ਫਰੈਸ਼ ਵਾਲੇ ਸੀ, ਉਹਨਾਂ ਦੇ ਪਾਪਾ ਕਹਿੰਦੇ ਸੀ ਅਸੀਂ ਪੁਲਿਸ ਨੂੰ ਪੈਸੇ ਦਿੰਦੇ ਆ, ਐਸਪੀ ਨੂੰ ਪੈਸੇ ਦਿੰਦੇ ਆ, ਤੁਹਾਡੇ ਕੋਲ ਜੋ ਬੰਦਾ ਕਰਵਾ ਲਓ, ਸਾਡੇ ਇਦਾਂ ਹੀ ਚੱਲਦਾ। ਬਸ ਇੰਨੀ ਗੱਲ ਹੋਈ ਜੇ। ਬਾਕੀ ਅਸੀਂ ਇੱਕ ਸੌ ਬਾਰਾਂ ਤੇ ਵੀ ਕਾਲ ਕੀਤੀ ਆ। ਬਾਕੀ ਵੇਖੋ ਪੁਲਿਸ ਪਾਰਟੀ ਆਈ ਆ, ਉਹ ਸ਼ਰੇਆਮ ਪੁਲਿਸ ਪਾਰਟੀ ਦੇ ਸਾਹਮਣੇ ਵੀ ਉਹਨਾਂ ਧਮਕੀਆਂ ਦਿੱਤੀਆਂ, ਸਾਰਾ ਕੁਝ ਕੀਤਾ, ਪਰ ਕੁਝ ਨਹੀਂ ਹੋਇਆ।
ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਜੀ, ਬਾਕੀ ਰੱਬ ਜਾਣਦਾ ਜੇ ਕੀ ਬਣਨਾ ਜੀ ਇੱਥੇ।
ਤੇ ਕੀ ਕਾਰਵਾਈ ਕਰਵਾਈ ਜਾ ਰਹੀ ਹੈ?
ਕਾਰਵਾਈ ਤੇ ਅਸੀਂ ਤੇ ਪੈ- ਚਾਹੁੰਦੇ ਹਾਂ ਕਿ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਪੁਲਿਸ ਦੇ ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਚਾਹੀਦੀ ਆ। ਇੱਕ ਤੇ ਫੂਡ ਦੇ ਨਾਂ ਤੇ ਜ਼ਹਿਰ ਖਵਾ ਰਹੇ ਆ ਫਲੈਸ਼ਾਂ ਦੇ ਵਿੱਚ ਚਮਚੇ ਰੱਖ ਕੇ ਜਾਂ ਕਿੱਦਾਂ, ਅੱਗੋਂ ਕਹਿੰਦੇ ਅਸੀਂ ਪੁਲਿਸ ਨੂੰ ਪੈਸੇ ਦਿੰਦੇ ਆ ਜੀ। ਬਾਕੀ ਤੇ ਚਲੋ ਵੀਡੀਓ ਸਾਡੇ ਰਿਕਾਰਡ ਆ, ਬਾਕੀ ਐਸਪੀ ਦਾ ਜਾਂ ਪੁਲਿਸ ਦਾ ਨਾਲ ਆ, ਉਹ ਵੀ ਰਿਕਾਰਡ ਵੀਡੀਓ ਰਿਕਾਰਡ ਹੈ ਸਾਡੇ ਕੋਲ।
ਮੌਕੇ ਤੇ ਪੁਲਿਸ ਆਈ ਹੈ ਜੀ?
ਮੌਕੇ ਤੇ ਆਈ ਆ ਜੀ ਹੁਣ ਦਸ ਘੱਟੋ ਘੱਟ ਵੀਹ ਪੱਚੀ ਮਿੰਟ ਬਾਅਦ, ਪਰ ਪੁਲਿਸ ਦੇ ਸਾਹਮਣੇ ਵੀ ਉਹਨਾਂ ਨੇ ਬਸ ਲੁਕੀ ਕੀਤੀ ਆ ਜਾਂ ਕੁਝ ਵੀ ਧਮਕੀਆਂ ਲਾਈਆਂ, ਪਰ ਕੁਝ ਨਹੀਂ ਕੀਤਾ ਗਿਆ।
ਇੱਕ ਮਿੰਟ ਸਰ, ਤੁਸੀਂ ਇੱਥੇ ਪਹੁੰਚੇ, ਕੀ ਵੇਖਿਆ ਤੁਸੀਂ ਆ ਕੇ, ਕੀ ਗੱਲਬਾਤ ਹੋਈ ਹੈ ਜੀ ਇੱਥੇ?
ਗੱਲ ਕਰੋ।
ਇਹਨਾਂ ਦੀ ਦੋ ਪਾਰਟੀਆਂ ਦੀ ਚਲੋ ਝਗੜਾ ਹੋ ਰਿਹਾ, ਉਹਨਾਂ ਨੂੰ ਕਿਹਾ ਵੀ ਵੇਖ ਕੇ ਮੌਕਾ ਵੇਖਦੇ ਗੱਲ ਕੀ ਹੈ।
ਕੀ ਗੱਡੀਆਂ ਦੇ ਵਿੱਚ ਸ਼ਰਾਬ ਪਿਆ ਸਕਦੇ ਜਿਵੇਂ ਨੌਜਵਾਨ ਇੱਥੇ ਪਹੁੰਚੇ?
ਮੈਂ ਤੇ ਵੇਖੋ ਤੁਹਾਡੇ ਸਾਹਮਣੇ ਆਇਆ, ਮੈਨੂੰ ਮੈਂ ਤਾਂ ਕੋਈ ਵੇਖੀ ਨਹੀਂ ਕੋਈ ਸ਼ਰਾਬ ਪਿਆਉਣ ਦਾ। ਤੁਸੀਂ ਇਹਨਾਂ ਝਗੜਾ ਵੇਖਣਾ ਚਾਹੁੰਦੇ।
ਇੱਕ ਮਿੰਟ ਯਾਰ,
ਮੌਕੇ ਦਾ ਸ਼ਰਾਬ ਚੱਲਦੀ ਯਾਰ।
ਬਾਕੀ ਚਲੋ ਵੇਖਦੇ ਚਲੋ ਅੱਜ ਕਹੋ ਕੀ ਹੈ।
ਆ ਕਸਟਮਰ ਸਾਰੇ ਨਾਲ
ਨਹੀਂ, ਸਾਰਾ ਫੁੱਟਬਾਲ ਮੱਲਿਆ ਜੀ ਇਹਨਾਂ ਦੇ ਵੱਲੋਂ, ਦੁਕਾਨਦਾਰ ਦੇ ਵੱਲੋਂ ਪੂਰਾ ਫੁੱਟਬਾਲ ਮੱਥਿਆ ਗਿਆ। ਕਾਰਨ ਕੀ ਹੈ ਜੀ ਇੱਥੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਇਹ ਮੈਨੂੰ ਤੇ ਇਹਦੇ ਬਾਰੇ ਕੋਈ ਨਹੀਂ ਪਤਾ, ਇਹ ਸੀਨੀਅਰ ਅਫਸਰ ਹੀ ਦੱਸਣਗੇ ਜੋ ਵੀ ਹੈਗਾ। ਬਾਕੀ ਆ ਵੀ ਮੈਂ ਤਾਂ ਮੌਕੇ ਤੇ ਆਇਆ ਵੀ ਇਹਨਾਂ ਦਾ ਲੜਾਈ ਝਗੜਾ ਹੋ ਰਿਹਾ ਤੇ ਮੌਕੇ ਤੇ ਆ ਗਿਆ, ਵੇਖ ਲੈ।
ਤਾਂ ਹੁਣ ਕੀ ਗੱਲਬਾਤ ਹੋਈ ਹੈ ਦੁਕਾਨਦਾਰ ਦੇ ਨਾਲ?
ਇਹਨਾਂ ਨੂੰ ਇਹ ਕਿਹਾ ਵੀ ਜੋ ਇਹਨਾਂ ਦੇ ਵੇਖ ਲਈ ਨੇ ਮੌਕਾ, ਜੋ ਵੀ ਹੈਗਾ ਦਰਖਾਸਤ ਦੇਣੀ ਹੈ ਤੁਹਾਨੂੰ ਦੋ ਤਰਫੋਂ ਦਰਖਾਸਤ।
ਇੱਕ ਸਾਹਿਬ ਨੇ ਕਿਹਾ ਸਾਨੂੰ ਕਿ ਮੌਕੇ ਤੇ ਅਸੀਂ ਐਸਪੀ, ਸਾਡੇ ਕੋਲ ਵੀਡੀਓ ਵਾ, ਤੁਸੀਂ ਉਹਨੂੰ ਅੱਜ ਤੱਕ ਹੱਥ ਨਹੀਂ ਲਾਇਆ, ਉਹ ਸਾਡੀ ਤੁਹਾਡੇ ਸਾਹਮਣੇ ਧਮਕੀਆਂ ਦੇਣ ਡਿਆ।
ਮੌਕੇ ਐਸਪੀ ਧਮਕੀਆਂ ਦਿੰਦੇ ਸਾਨੂੰ?
ਤੁਹਾਡੇ ਸਾਹਮਣੇ ਧਮਕੀਆਂ ਦਿੱਤੀਆਂ ਗਈਆਂ, ਬਕਾਇਦਾ ਰਿਕਾਰਡ ਆ।